ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਫਰੀਦਕੋਟ ਦੇ ਪਿੰਡ ਅਹਿਲ ਵਿਖੇ, ਇੱਕ ਕਿਸਾਨ ਭਰਾ ਦੇ ਘਰ ਪਹੁੰਚੇ ਹਾਂ। ਜਿਹੜਾ ਘਰ ਇਹ ਆਪਾਂ ਦੇਖ ਰਹੇ ਹਾਂ ਤਸਵੀਰ ਦੇ ਵਿੱਚ, ਇਹ ਬਿਨਾਂ ਉੱਟਾਂ ਇੱਟਾਂ ਤੋਂ ਜਿਹੜਾ ਘਰ ਬਣਿਆ ਹੋਇਆ, ਬੰਕਰ ਦੇ ਨਾਲ ਬਣਾਇਆ ਹੋਇਆ ਘਰ ਆ ਜਿਹੜਾ। ਇਸ ਤਰ੍ਹਾਂ ਦੀ ਇਹਦੀ ਕੰਧ ਹੈ, ਜਿਸ ਤਰ੍ਹਾਂ ਵੱਡੇ ਵੱਡੇ ਪੁਲ ਬਣਦੇ ਆ ਉਸ ਤਰ੍ਹਾਂ ਇਹ ਬਣਿਆ ਹੋਇਆ। ਅੱਜ ਇਹਨਾਂ ਦੇ ਘਰ ਸਪੈਸ਼ਲ ਦੇਖਣ ਵਾਸਤੇ ਆਏ ਸੀ ਤੇ ਇੱਕ ਖੁਸ਼ੀ ਦੀ ਗੱਲ ਦੱਸੀਏ ਕਿਸਾਨ ਭਰਾਵਾਂ ਦੇ ਲਈ, ਦੁਕਾਨਦਾਰਾਂ ਦੇ ਵੀਰਾਂ ਦੇ ਲਈ, ਜਿਹੜੀ ਇਹ ਚੀਜ਼ ਬਹੁਤ ਵਧੀਆ। ਜਿੱਥੇ ਲ- ਜਵਾਕ ਪੜ੍ਹ ਲਿਖ ਜਾਂਦੇ ਆ ਅਤੇ ਉੱਥੇ ਉਹਨਾਂ ਨੂੰ ਹੈ ਇਹ ਹੁੰਦਾ ਵੀ ਅਸੀਂ ਵਿਦੇਸ਼ਾਂ ਦੇ ਵਿੱਚ ਜਾਈਏ। ਇਹ ਕਿਸਾਨ ਭਰਾ ਜ਼ਿਮੀਂਦਾਰ ਭਰਾ ਚੰਗੇ ਜੀ ਜ਼ਿਮੀਂਦਾਰ ਆ, ਚੰਗੀ ਇਹਨਾਂ ਕੋਲ ਪੈਲੀ ਆ, ਪਸ਼ੂ ਘਰੇ ਰੱਖੇ ਹੋਏ ਆ ਅਤੇ ਨਾਲ ਨਾਲ ਇਹ ਜਿਹੜਾ ਕੰਮ ਕਰਦੇ ਹੈਗੇ ਮਿਸਤਰੀ ਦਾ, ਇਹ ਬਣਾ ਕੇ ਦਿੰਦੇ ਆ ਬਾਈ। ਲਿਫਟਾਂ ਬਣਾਉਣ ਦਾ ਕੰਮ ਕਰਦੇ ਆ। ਘਰ ਦੇ ਵਿੱਚ ਤੁਸੀਂ ਲਿਫਟ ਲਵਾਉਣੀ ਹੋਵੇ, ਦੁਕਾਨ ਦੇ ਵਿੱਚ ਲਿਫਟ ਲਵਾਉਣੀ ਹੋਵੇ, ਸਮਾਨ ਦੀ ਢੋਆ ਢਵਾਈ ਦੇ ਵਾਸਤੇ ਲਿਫਟ ਲਵਾਉਣੀ ਹੋਵੇ, ਉਸ ਤਰ੍ਹਾਂ ਇਹ ਬਾਈ ਬਣਾ ਕੇ ਤਿਆਰ ਕਰਕੇ ਦਿੰਦੇ ਆ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਅਹਿਲ ਦੇ ਵਿੱਚ ਖੜ੍ਹੇ ਹਾਂ ਅਸੀਂ ਇਸ ਟਾਈਮ। ਬਾਈ ਲਵਪ੍ਰੀਤ ਆਪਣੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਇਹ ਚਾਰ ਲਿਫਟਾਂ ਬਣ ਕੇ ਤਿਆਰ ਹੋ ਚੁੱਕੀਆਂ, ਲਗਭਗ ਥੋੜ੍ਹਾ ਜਿਹਾ ਕੰਮ ਇਹਨਾਂ ਦਾ ਪੈਂਡਿੰਗ ਹੈ। ਉਸ ਤੋਂ ਬਾਅਦ ਇਹ ਲਿਫਟਾਂ ਜਿਹੜੀਆਂ ਬਣ ਕੇ ਲੋਕਾਂ ਦੇ ਘਰਾਂ, ਦੁਕਾਨਾਂ ਦੇ ਵਿੱਚ ਜਾਣਗੀਆਂ। ਬਾਈ ਲਵਪ੍ਰੀਤ ਆਪਣੇ ਨਾਲ ਗੱਲਬਾਤ ਹੋਣਗੇ। ਕਿਸਾਨ ਭਰਾ ਹੋਣ ਦੇ ਨਾਲ ਨਾਲ ਇਹ ਵਿਹਲਾ ਰਹਿਣਾ ਪਸੰਦ ਨਹੀਂ ਕਰਦੇ ਅਤੇ ਨਾਲ ਦੀ ਨਾਲ ਇਹ ਕਹਿੰਦੇ ਵੀ ਝੋਨਾ ਬੀਜਿਆ, ਕਣਕ ਬੀਜੀ, ਉਸ ਤੋਂ ਬਾਅਦ ਅਸੀਂ ਆਪਦੇ ਰੁਜ਼ਗਾਰ ਦੇ ਨਾਲ, ਧੰਦੇ ਦੇ ਨਾਲ ਜੁੜ ਜਾਂਦੇ ਹਾਂ। ਸਾਨੂੰ ਇਹ ਜਿਹੜੀ ਵਿਦੇਸ਼ ਦੇ ਵਿੱਚ ਜਾਣ ਦੀ ਹੌੜ ਨਹੀਂ ਹੈਗੀ, ਅਸੀਂ ਆਪਦਾ ਘਰ ਦੇ ਵਿੱਚ ਰਹਿ ਕੇ ਖੁਸ਼ ਹਾਂ। ਇਹੀ ਸਾਡਾ ਅਮਰੀਕਾ, ਕੈਨੇਡਾ। ਅਤੇ ਬਾਈ ਲਵਪ੍ਰੀਤ ਹੋਣਗੇ ਆਪਣੇ ਨਾਲ। ਬਾਈ ਲਵਪ੍ਰੀਤ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ, ਤੁਹਾਡਾ ਤੁਹਾਡੇ ਚੈਨਲ ਇੱਥੇ ਪਹੁੰਚਣ 'ਤੇ ਜੀ ਆਇਆਂ ਨੂੰ ਜੀ।
ਲਿਫਟਾਂ ਤੁਸੀਂ ਤਿਆਰ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਲਿਫਟਾਂ ਜੀ, ਇਹ ਮੰਨ ਕੇ ਚੱਲੋ ਜਿਵੇਂ ਆਪਣਾ ਢੋਆ ਢਵਾਈ ਦਾ ਕੰਮ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਉਹਨੂੰ ਆਸਾਨ ਕਰਨ ਵਾਸਤੇ ਇਹ ਲਿਫਟ ਦਾ ਕੰਮ ਕਰ ਰਹੇ ਹਾਂ ਜੀ।
ਹਾਂਜੀ। ਕਿੰਨੇ ਕੁ ਵਜਨ ਦਾ ਵਜ਼ਨ ਢੋਂਦੀਆਂ ਇਹ ਲਿਫਟਾਂ, ਕਿੱਥੋਂ ਸ਼ੁਰੂ ਹੁੰਦੀਆਂ ਅਤੇ ਕਿੰਨੇ ਵਜ਼ਨ ਤੱਕ ਜਾਂਦੀਆਂ?
ਵਜਨ ਵਜਨ ਤਾਂ ਜੀ ਐਂ ਆ, ਜਿਵੇਂ ਮੰਨ ਕੇ ਚੱਲੋ ਜੇ ਤਾਂ ਕਿਸੇ ਨੇ ਪਰਿਵਾਰ ਵਾਸਤੇ ਛੋਟੇ ਜਿਵੇਂ ਲਵਾਉਣੀ ਆ, ਇੱਕ ਕੁਆਂਟਲ ਤੋਂ ਲੈ ਕੇ ਜ ਉਦੋਂ ਉੱਤੇ ਦਸ ਕੁਆਂਟਲ, ਪੰਦਰਾਂ ਕੁਆਂਟਲ, ਜਿੰਨੇ ਵਾਲੀ ਵੀ ਚਾਹੀਦੀ ਆਪਾਂ ਉਹੀ ਲਵਾ ਦੇਣੀ।
ਹੂੰ ਬਣ ਜਾਂਦੀਆਂ।
ਹਾਂਜੀ।
ਅਤੇ ਆਪਾਂ ਮੋਟਰਾਂ ਦਿਖਾ ਦਈਏ ਬਾਈ ਜੀ, ਕਿਹੜੀ ਕਿਹੜੀ ਕੰਪਨੀ ਦੀਆਂ ਚੱਲਦੀਆਂ, ਕਿੰਨੇ ਕੁ?
ਮੋਟਰਾਂ ਆਪਣੇ ਕਰੰਪਟਨ ਹੀ ਚੱਲਦੀਆਂ ਜੀ, ਕਰੰਪਟਨ ਦੀ ਮੋਟਰ ਚੱਲੂਗੀ।
ਹਾਂਜੀ, ਕ੍ਰੰਪਟਨ ਦੀ। ਇਹ ਕਿੰਨੇ ਵਜਨ ਢੋਂਦੀ ਜਿਹੜੀ ਆ ਮੋਟਰ ਆਪਾਂ ਤਸਵੀਰ ਦੇ ਵਿੱਚ ਦਿਖਾ ਰਹੇ ਹਾਂ ਜੀ?
ਇਹ ਦਸ ਕੁਆਂਟਲ ਤੋਂ।
ਇਹ ਦਸ ਕੁਇੰਟਲ ਤੱਕ ਵਜਨ ਚੱਲਦੀਆਂ।
ਹਾਂਜੀ।
ਇਹ ਜਿਹੜੀ ਇਹ ਸਾਰੀ ਤੁਸੀਂ ਵੀ ਲਿਫਟਾਂ ਇੱਥੇ ਤਿਆਰ ਕਰਕੇ ਦਿੰਦੇ ਆ, ਵੀ ਕਿਹੜੇ ਕਿਹੜੇ ਸ਼ਹਿਰਾਂ ਤੱਕ ਆਪਣੀਆਂ ਜਿਹੜੀਆਂ ਲਿਫਟਾਂ ਜਾ ਰਹੀਆਂ ਹੈਗੀਆਂ?
ਹਾਂਜੀ। ਇਹ ਜੀ ਆਪਣੇ ਹੁਣ ਮੰਨ ਕੇ ਚੱਲੋ ਜਿਹੜੀ ਇੱਕ ਇਹ ਜਾਂਦੀ ਹੈ ਜੀ ਡੱਬਵਾਲੀ ਹਰਿਆਣੇ 'ਚ, ਉਹ ਹੁਸ਼ਿਆਰਪੁਰ ਜਾਣੀ ਹੈ ਜੀ।
ਹਾਂਜੀ। ਅਤੇ ਬਾਈ ਜੀ ਸਟੀਲ ਦੀਆਂ ਵੀ ਬਣਾਈਆਂ ਹੋਈਆਂ ਨਾਲ ਇਹ।
ਹਾਂਜੀ, ਕਿਸੇ ਦੀ ਚੁਆਇਸ ਹੁੰਦੀ ਹੈ, ਜਿਵੇਂ ਕਹਿ ਦਈਏ ਸਟੀਲ ਦੀ ਸ਼ੌ ਸ਼ੌਂਕ ਨਾਲ ਬਣਾਉਂਦਾ ਕੋਈ, ਉਸੇ ਤਰ੍ਹਾਂ ਤਿਆਰ ਕਰ ਦਈਦੀ ਹੈ ਜੀ।
ਹੂੰ ਹੂੰ
ਅਤੇ ਜਿਵੇਂ ਇਹ ਜਾਣੀ ਹੈ ਸ਼ਾਹਕੋਟ ਜੀ।
ਅੱਛਾ ਜੀ, ਇਹ ਤਾਂ ਲਿਫਟ ਘਰ ਵਾਸਤੇ ਬਣੀ ਲੱਗਦੀ, ਛੋਟੇ ਸਾਈਜ਼ ਦੀ ਹੈ ਇਹ,
ਹੂੰ। ਹਾਂਜੀ। ਹਾਂਜੀ, ਇੱਕ ਇੱਕ ਜਣੇ ਜਾਂ ਦੋ ਜਣਿਆਂ ਵਾਸਤੇ ਬਣੀ ਹਾਂਜੀ।
ਪਰਿਵਾਰ ਵਾਸਤੇ ਹੈ।
ਆਹ ਲਿਫਟ ਵੱਡੀ ਹੈ, ਇੱਕ ਢੋਆ ਢਵਾਈ ਵਾਸਤੇ ਆ।
ਹਾਂਜੀ, ਇਹ ਫੈਕਟਰੀ 'ਚ ਲੱਗਣੀ ਹੈ ਜੀ।
ਇਹ ਕਿੰਨੇ ਕੁ ਵਜਨ ਦਾ ਜਿਹੜਾ ਚੱਕ ਸਕਦੀ ਹੈ ਇਹ ਲਿਫਟ ਜਿਹੜੀ ਤਿਆਰ ਹੋ ਰਹੀ ਹੈ ਜੀ? ਇਹ
ਇਹ ਦਸ ਬਾਰਾਂ ਕੁਆਂਟਲ ਵਜਨ ਲੈ ਜਾ ਕਰੂ ਆਰਾਮ ਨਾਲ।
ਆਰਾਮ ਨਾਲ ਲੈ ਜਾਂਦੀ ਹੈ।
ਹਾਂਜੀ।
ਜੇ ਕਿਸੇ ਜ਼ਿਮੀਂਦਾਰ ਭਰਾ ਨੇ, ਦੁਕਾਨਦਾਰ ਨੇ, ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ, ਕਿਹੜੇ ਨੰਬਰ 'ਤੇ ਲਵਪ੍ਰੀਤ ਜੀ ਤੁਹਾਡੇ ਨਾਲ ਸੰਪਰਕ ਕੀਤਾ ਜਾਵੇ?
ਮੇਰਾ ਨੰਬਰ ਹੈਗਾ ਜੀ ਛਿਆਸੀ ਨੌ ਪਚਾਨਵੇਂ ਛਿਆਹਠ ਦੋ ਸੌ ਇਕਾਨਵੇਂ ਜੀ।
ਇੱਕ ਵਾਰੀ ਦੁਬਾਰਾ ਫੇਰ ਬੋਲ ਦਿਓ ਜੀ।
ਛਿਆਸੀ ਨੌ ਪਚਾਨਵੇਂ ਛਿਆਹਠ ਦੋ ਇਕਾਨਵੇਂ ਜੀ। ਇਹ ਨਾ ਆਪਾਂ ਮੰਨ ਕੇ ਚੱਲੋ ਗੱਠਾਂ ਵਾਲੇ ਸੀਜ਼ਨ 'ਚ ਹੁਣ ਝੋਨਾ ਵੱਢਿਆ ਜਾਊਗਾ, ਉਹ ਤੋਂ ਬਾਅਦ ਪਰਾਲੀ ਦੀਆਂ ਗੱਠਾਂ ਬਣਨੀਆਂ ਜੀ।
ਹੂੰ ਹੂੰ
ਉਹ ਸੀਜ਼ਨ 'ਚ ਛੋਟੇ ਬੇਲਰ 'ਤੇ ਨਾ ਲੇਬਰ ਦੀ ਬਹੁਤ ਦਿੱਕਤ ਆ ਰਹੀ ਅੱਜ।
ਹੂੰ
ਇਸ ਲਈ ਇਹ ਜੁਗਾੜ ਤਿਆਰ ਕੀਤਾ ਸੀਗਾ ਵੀ ਲੇਬਰ ਦਾ ਕੰਮ ਸੌਖਾ ਕਰਨ ਵਾਸਤੇ।
ਆਸਾਨ ਕਰਨ ਵਾਸਤੇ।
ਹਾਂਜੀ, ਅਤੇ ਇਹ ਗੱਠਾਂ ਭਰਨ ਵਾਸਤੇ ਬਣਾਇਆ ਸੀਗਾ, ਪਰ ਇਹਦੇ ਨਾਲੋਂ ਸਾਨੂੰ ਦੂਜਾ ਇੱਕ ਹੋਰ ਤਿਆਰ ਕੀਤਾ, ਉਹ ਬੈਟਰ ਹੈ ਜੀ।
ਅੱਛਾ, ਆਪਾਂ ਉਹ ਵੀ ਦਿਖਾਵਾਂਗੇ।
ਹਾਂਜੀ, ਅਤੇ ਇਸੇ ਕਰਕੇ ਮੰਨ ਕੇ ਚੱਲੋ ਸ਼ਾਮ ਤੱਕ ਜੇ ਦਸ ਟਰਾਲੇ ਭਰਨੇ ਆ ਜੀ, ਘੱਟੋ ਘੱਟ ਲੇਬਰ ਪੱਚੀ ਤੀਹ ਬੰਦੇ ਚਾਹੀਦੇ ਹੁੰਦੇ ਸੀਗੇ।
ਹੂੰ
ਇਹ ਤਾਂ ਆਪਾਂ ਨੂੰ ਸ਼ਾਮ ਤੱਕ ਦਸ ਪੰਦਰਾਂ ਟਰਾਲੇ ਭਰ ਦਿੰਦੀ ਹੈ, ਤਿੰਨ ਚਾਰ ਬੰਦਿਆਂ ਦੀ ਲੋੜ ਪੈਂਦੀ ਆ।
ਲੇਬਰ ਦਾ ਕੰਮ ਆਸਾਨ ਕੀਤਾ।
ਮੰਨ ਕੇ ਚੱਲੋ ਇਹਨੇ ਟਰਾਲੇ 'ਤੇ ਆਟੋਮੈਟਿਕ ਆਪੇ ਸਿੱਟ ਦੇਣੀ ਆ ਜੀ, ਉਹ ਤੋਂ ਬਾਅਦ ਇਕੱਲੇ ਬੰਦੇ ਨੇ ਚੈਨੀ ਆ ਜੀ।
ਹੂੰ ਚੈਨੀ ਹੁੰਦੀ ਹੈ।
ਹਾਂਜੀ।
ਠੀਕ ਹੈ, ਆਪਾਂ ਦੂਜੀ ਵੀ ਮਸ਼ੀਨ ਦੇਖਦੇ ਹਾਂ, ਆਜੋ। ਹਾਂਜੀ ਲਵਪ੍ਰੀਤ ਜੀ, ਹੁਣ ਆਪਾਂ ਆਹ ਨਵਾਂ ਤਿਆਰ ਕੀਤਾ ਜੀ ਲੋਡਰ।
ਹਾਂਜੀ, ਇਹ ਨਵਾਂ ਤਿਆਰ ਕੀਤਾ, ਨਵਾਂ ਮਾਡਲ ਤਿਆਰ ਕੀਤਾ ਹੋਇਆ ਜੀ ਇਹਦਾ।
ਹੂੰ ਇਹ ਕਾਮਯਾਬ ਹੋਊ ਉਹਦੇ ਨਾਲੋਂ?
ਹਾਂਜੀ, ਸੌ ਪਰਸੈਂਟ ਜੀ।
ਇਹ ਕਿੰਨੇ ਕੁ ਪੈਸਿਆਂ ਦੇ ਵਿੱਚ ਬਣ ਜਾਂਦਾ ਕਿ ਸੱਜਣ ਮਿੱਤਰ ਨੇ ਬਣਾਉਣਾ ਹੋਵੇ ਤਾਂ ਜੀ?
ਇਹ ਨੋਰਮਲ ਜਿਹੀ ਗੱਲ ਹੈ ਜੀ, ਮਾਡਲ ਦੇ ਹਿਸਾਬ ਨਾਲ ਤਿੰਨ ਕੁ ਲੱਖ ਦੀ ਰੇਂਜ 'ਚ ਬਣ ਜਾਂਦਾ, ਪਰ ਇੱਕ ਸੀਜ਼ਨ 'ਚ ਫਰੀ ਹੋ ਜਾਂਦਾ।
ਹੂੰ
ਕਾਰਨ ਉਵੇਂ ਆਪਾਂ ਨੂੰ ਸਤਾ ਅਠਾਰਾਂ ਵੀਹ ਰੁਪਏ ਲੇਬਰ ਪੈਂਦੀ ਕੁਆਂਟਲ ਮਗਰੇ, ਅਤੇ ਇਹਦਾ ਮੰਨ ਕੇ ਚੱਲੋ ਇਹਨੇ ਗੱਠਾਂ ਚੱਕ ਕੇ ਸਿੱਟਣੀਆਂ, ਕੋਈ ਟਰਾਲੇ ਦਾ ਵੱਧ ਤੋਂ ਵੱਧ ਲੀਟਰ ਡੇਢ ਲੀਟਰ ਤੇਲ ਖਾਣਾ ਜੀ, ਅਤੇ ਕੋਈ ਡਰਾਈਵਰ ਦੇ ਲਾ ਲਓ, ਮੰਨ ਕੇ ਚੱਲੋ ਸਾਰਾ ਖਰਚ ਦਸ ਰੁਪਈਏ ਕੁਆਂਟਲ ਬੱਚਤ ਹੋ ਰਹੀ ਹੈ ਜੀ।
ਹੂੰ ਹੂੰ ਹੂੰ
ਦਸ ਰੁਪਈਏ ਕੁਆਂਟਲ ਮੰਨ ਕੇ ਪੱਚੀ ਹਜ਼ਾਰ ਕੁਆਂਟਲ ਕੱਢਿਆ ਤਾਂ ਦਸ ਬਾਰਾਂ ਰੁਪਈਏ ਨਾਲ ਉਹ ਪੈਸੇ ਪੂਰੇ ਕਰ।
ਇੱਕ ਸੀਜ਼ਨ ਦੇ ਵਿੱਚ ਪੈਸੇ ਪੂਰੇ ਹੁੰਦੇ ਆ, ਕਿਸਾਨ ਭਰਾਵਾਂ ਦੇ ਲਈ ਫਾਇਦੇ ਵਾਲੀ ਚੀਜ਼ ਆ ਇਹ।
ਹਾਂਜੀ, ਜਮਾਂ ਫਰੀ ਹੁੰਦਾ ਜੀ। ਨਾਲੇ ਕੋਈ ਦਿੱਕਤ ਨਹੀਂ ਆਉਂਦੀ ਕਿ ਪਤਾ ਕੀ ਗੱਲ ਹੈ ਜੀ, ਪਹਿਲਾਂ ਲੇਬਰ ਆਊਗੀ, ਟਰਾਲਾ ਭਰੂਗੀ, ਇਵੇਂ ਚਾਲ ਬਣੀ ਰਹਿੰਦੀ ਵੀ ਆਏ ਅਨੁਸਾਰ ਟਰਾਲਾ ਭਰਿਆ, ਜਦੋਂ ਮਰਜ਼ੀ ਭਰ ਲਈ, ਲੇਬਰ ਦੀ ਦਿੱਕਤ ਨਹੀਂ ਰਹਿੰਦੀ ਗੀ।
ਹੂੰ ਹੂੰ ਦੋ ਤਿੰਨ ਬੰਦੇ ਕੰਮ ਸੌਖਾ ਕਰ ਸਕਦੇ ਆ, ਟਰਾਲਾ ਭਰ ਸਕਦੇ ਆ।
ਹਾਂਜੀ, ਹਾਂਜੀ, ਆਰਾਮ ਨਾਲ ਜੀ।
ਠੀਕ ਹੈ ਜੀ। ਇੱਕ ਜਾਣਕਾਰੀ ਮੋਟੀ ਜਿਹੀ ਇਹ ਦੱਸ ਦਿਓ ਵੀ ਕਿੰਨੇ ਪੈਸਿਆਂ 'ਚ ਆਪਾਂ ਜੇ ਜ਼ਿਮੀਂਦਾਰ ਭਰਾ ਨੇ ਆਪਦੇ ਘਰੇ ਲਵਾਉਣੀ ਹੈ, ਦੁਕਾਨਦਾਰ ਭਰਾ ਨੇ ਆਪਦੇ ਘਰੇ ਲਵਾਉਣੀ ਹੈ, ਲੋ ਜਿਹੜੀ ਲੋਡ ਵਾਸਤੇ ਉਹ ਕਿੰਨੇ ਕੁ ਦੀ ਪਊਗੀ ਅਤੇ ਜਿਹੜੀ ਘਰੇ ਲਵਾਉਣੀ ਉਹ ਲਿਫਟ ਕਿੰਨੇ ਕੁ ਦੀ ਪਊਗੀ?
ਹਾਂਜੀ। ਇਹ ਜੀ ਮੰਨ ਕੇ ਚੱਲੋ ਤੁਸੀਂ ਲੱਖ ਕੁ ਰੁਪਏ ਤੋਂ ਸਟਾਰਟ ਹੋ ਜਾਂਦੀ, ਬਾਕੀ ਉਹਦਾ ਐਸਟੀਮੇਟ ਲਾ ਕੇ ਵੀ ਜੇ ਹਿਸਾਬ ਨਾਲ ਲੱਗਣੀ, ਵੱਡੀ ਛੋਟੀ ਕੇ ਜਗ੍ਹਾ ਕਿਹੋ ਜਿਹੀ ਆ, ਉਸੇ ਹਿਸਾਬ ਨਾਲ ਬਾਕੀ ਹੁੰਦਾ ਜੀ।
ਹੂੰ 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 ਅਤੇ ਜਿਹੜੇ ਕੋਈ ਸੱਜਣ ਮਿੱਤਰ ਦੂਰ ਆ, ਦੂਰ ਦੁਰਾਡੇ ਤੋਂ ਵੀਡੀਓ ਦੇਖਦੇ ਪਏ ਆ, ਉਹਨਾਂ ਦੇ ਘਰ ਦਾ ਐਸਟੀਮੇਟ, ਦੁਕਾਨ ਦਾ ਐਸਟੀਮੇਟ ਲਾਉਣਾ ਤੁਸੀਂ ਕਿ ਲਿਫਟ ਕਿੰਨੀ ਵੱਡੀ ਛੋਟੀ ਲੱਗਦੀ ਹੈ, ਵਜਨ ਵਾਲੀ ਲੱਗਦੀ ਹੈ, ਉਸ ਤਰ੍ਹਾਂ ਤੁਸੀਂ ਕੀ ਕਿਸ ਤਰ੍ਹਾਂ ਦੇਖਦੇ ਹੈਗੇ ਇਹਨੂੰ?
ਹਾਂਜੀ। ਉਹ ਅਸੀਂ ਜਾ ਕੇ ਵੇਖਾਂਗੇ ਜੀ ਵੀ ਕਿਵੇਂ ਐਸਟੀਮੇਟ ਲਾ ਕੇ ਉਹਨਾਂ ਨੂੰ ਦੱਸ ਦਿਆਂਗੇ।
ਉੱਥੇ ਤੁਸੀਂ ਮੌਕਾ ਵੇਖਣ ਜਾ ਸਕਦੇ ਆ ਵੀ ਕੀ ਕਿਸ ਤਰ੍ਹਾਂ ਦੀ ਲਿਫਟ ਬਣਦੀ ਆ ਉੱਥੇ।
ਹਾਂਜੀ। ਹਾਂਜੀ, ਜਾਂਦੇ ਹਾਂਜੀ।
ਠੀਕ ਹੈ ਵੀਰੇ।
ਅਤੇ ਬਾਕੀ ਆਪਾਂ ਮਟੀਰੀਅਲ ਕਦੇ ਮਾੜਾ ਨਹੀਂ ਵਰਤਿਆ ਹੈਗਾ, ਤੁਸੀਂ ਇਹ ਵੇਖ ਲਓ, ਆਹ ਤੁਹਾਡੇ ਸਾਹਮਣੇ ਬਣੀਆਂ ਪਈਆਂ, ਕੋਈ ਆਪਾਂ ਨੂੰ ਅੱਜ ਤੱਕ ਕੋਈ ਦਿੱਕਤ ਨਹੀਂ ਆਈ ਗੀ।
ਹੂੰ ਹੂੰ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਜਿਹੜਾ ਤੁਹਾਨੂੰ ਲੋਕਾਂ ਵੱਲੋਂ ਮਿਲ ਰਿਹਾ?
ਬਹੁਤ ਵਧੀਆ ਮਿਲ ਰਿਹਾ ਜੀ।